ਪਹਿਲੀ ਗੱਲ ਮੈਂ ਅੱਜ ਕਰੂੰਗਾ ਕਿਸਾਨਾਂ ਦੀ। ਸਰਕਾਰ ਕੋਈ ਵੀ ਹੋਵੇ, ਜਦੋਂ ਸਰਕਾਰ, ਮੈਂ ਪਾਰਲੀਮੈਂਟ ਦੇ ਵਿੱਚ ਪਹਿਲਾਂ ਇਹੀ ਗੱਲ 17/10/2020 ਨੂੰ ਮੈਂ ਇਹ ਗੱਲ ਕਹੀ ਸੀ ਕੋਵਿਡ ਤੋਂ ਵਿੱਚ ਦੌਰਾਨ ਵੀ ਕਿਸਾਨਾਂ ਦਾ ਗਲਾ ਨਾ ਘੁੱਟੋ, ਮਜ਼ਦੂਰਾਂ ਦਾ ਗਲਾ ਨਾ ਘੁੱਟੋ, ਫਿਰ ਸੜਕਾਂ ਤੇ ਆਉਣਗੇ, ਤੁਹਾਨੂੰ ਔਖਾ ਹੋਊਗਾ। ਉਸ ਵੇਲੇ ਮੇਰੀ ਗੱਲ ਨਹੀਂ ਮੰਨੀ ਤੇ ਕਿਸਾਨ ਇੱਕ ਸਾਲ ਤੋਂ ਸਵਾ ਸਾਲ ਕਿਸਾਨ, ਮਜ਼ਦੂਰ, ਮਨਰੇਗਾ ਵਾਲੇ, ਦਿਹਾੜੀਆਂ ਵਾਲੇ ਹਰ ਜਾ ਕੇ ਉੱਥੇ ਬਹਿ ਗਿਆ। ਤੇ ਫਿਰ ਕੀ ਹੋਇਆ? ਫਿਰ ਉਦੋਂ ਮੋਦੀ ਜੀ ਨੇ ਇਹ ਗੱਲ ਕਹੀ ਸੀ, ਮੈਂ ਹੁਣ ਜਦੋਂ ਪਾਰਲੀਮੈਂਟ 'ਚ 4 ਦਿਨ ਪਹਿਲਾਂ ਬੋਲਿਆ ਵੀ ਕਿਸਾਨ ਫੇਰ 13 ਤਰੀਕ ਨੂੰ ਆ ਰਹੇ ਆ, ਮੋਦੀ ਜੀ ਤੁਸੀਂ ਉਦੋਂ ਕਿਹਾ ਸੀ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਵੀ ਬਿੱਲ ਬਣਾਉਣ ਵੇਲੇ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਜਦੋਂ ਅਗਲੀ ਵਾਰ ਬਿੱਲ ਬਣਾਉਂਗਾ ਤਾਂ ਉਹ ਮੇਰੀ ਤਪੱਸਿਆ ਉਦੋਂ ਪੂਰੀ ਹੋਊਗੀ। ਪਰ 24 ਵੀ ਲੰਘ ਗਈ। ਕਿਸਾਨ ਆ ਹੁਣ ਬਜਟ ਕੱਲ ਸੈਸ਼ਨ ਖਤਮ ਹੋਇਆ, ਟਰਮ ਅਸੀਂ ਵਾਪਸ ਆਏ ਆ, ਇੱਕ ਵੀ ਕੋਈ ਗੱਲ ਕਿਸਾਨਾਂ ਦੀ ਨਹੀਂ ਕੀਤੀ। ਉਹਨਾਂ ਨੂੰ ਇਸ ਗੱਲ ਤੋਂ ਇਲਾਵਾ ਇਹ ਸੋਚ ਆ ਵੀ ਸਮਝੌਤੇ ਕਿਵੇਂ ਕਰੀਏ, ਵੀ ਛੱਡੋ ਕਿਸਾਨਾਂ ਨੂੰ, ਛੱਡੋ ਮਨਰੇਗਾ ਵਰਕਰ ਨੂੰ, ਛੱਡੋ ਮਜ਼ਦੂਰ ਨੂੰ, ਐਸਸੀ ਨੂੰ, ਗਰੀਬ ਨੂੰ, ਪੰਜਾਬ ਦੇ ਨੂੰ, ਆਪਾਂ ਸੀਟਾਂ ਜਿੱਤਣੀਆਂ ਏ, ਆਪਾਂ ਫੇਰ ਅਕਾਲੀਆਂ ਨਾਲ ਸਮਝੌਤਾ ਕਰ ਲਓ। ਇਹ ਉਹੀ ਅਕਾਲੀ ਦਲ ਆ, ਇਹ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ। ਕਿਹਨੇ ਬਣਵਾਇਆ ਸੀ ਬਿੱਲ? ਇਹੀ ਹਰਸਿਮਰਤ ਕੌਰ ਜਿਹੜੇ ਤੁਹਾਡੇ ਇੱਥੇ ਦੇ ਐਮਪੀ ਨੇ, ਇਹੀ ਹਰਸਿਮਰਤ ਕੌਰ ਨੇ ਉਦੋਂ ਕੈਬਨਿਟ 'ਚ ਬਹਿ ਕੇ ਇਹ ਕਿਸਾਨਾਂ ਦੇ ਵਿਰੁੱਧ 3 ਬਿੱਲ ਲਿਆਂਦੇ ਸੀ ਜਿਹੜੇ ਵਾਪਸ ਕੀਤੇ। ਅੱਜ ਜਦੋਂ ਕਿਸਾਨ ਫੇਰ ਚੱਲ ਪਏ, ਅੱਜ ਫੇਰ ਸਮਝੌਤਾ ਹੋਣ ਲੱਗ ਗਿਆ। ਦੱਸੋ ਹੁਣ ਕੀ ਬਦਲ ਗਿਆ ਜੀ? ਹੁਣ ਕਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਹੋ ਗਿਆ ਜੀ? ਜੇ ਕਿਸਾਨਾਂ ਦੀ ਕਿਹੜੀ ਇਨਕਮ ਡਬਲ ਹੋ ਗਈ ਜੀ? ਮੈਨੂੰ ਇਹ ਤਾਂ ਦੱਸੋ ਕਿਹੜੇ ਮਨਰੇਗਾ ਵਰਕਰਾਂ ਦਾ ਪੈਸਾ ਵੱਧ ਗਿਆ? ਕਿਹੜੇ ਕਿਹੜੇ ਮਜ਼ਦੂਰ ਨੇ, ਦਿਹਾੜੀ ਵਾਲੇ ਨੇ ਜਿਨ੍ਹਾਂ ਦਾ ਤੁਸੀਂ ਕਰਜ਼ਾ ਮਾਫ ਕਰਤਾ? ਕਿਹੜੀ ਤੁਸੀਂ ਮਜ਼ਦੂਰ ਨੂੰ ਜਾਂ ਪੈਨਸ਼ਨ ਲਾਤੀ? ਕੋਈ ਆਸ਼ਾ ਵਰਕਰ, ਕੋਈ ਮਨਰੇਗਾ ਦਾ, ਕੋਈ ਆਂਗਨਵਾੜੀ, ਕਿਸੇ ਦਾ ਪੈਸਾ ਤਾਂ ਵਧੀਆ ਦੱਸੋ। ਤੇ ਅੱਜ ਜੋ ਤੁਸੀਂ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ, ਤੁਸੀਂ ਤਾਂ ਪੰਜਾਬ ਨੂੰ ਵੰਡਤਾ ਪਹਿਲਾਂ ਹੀ, ਤੁਸੀਂ ਤਾਂ ਪੰਜਾਬ ਤੇ ਬੈਰੀਗੇਟ ਲਾਤੇ, ਇੰਨੇ ਬੈਰੀਗੇਟ ਤਾਂ ਪਾਕਿਸਤਾਨ ਨਹੀਂ ਲੱਗੇ ਹੋਏ ਜਿਹੜੇ ਤੁਸੀਂ ਪੰਜਾਬ ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ। ਕੀ ਗੱਲ? ਜਦੋਂ ਤੁਹਾਨੂੰ ਅੰਨ ਦੀ ਲੋੜ ਆ, ਜਦੋਂ ਤੁਹਾਨੂੰ ਫੌਜੀਆਂ ਦੀ ਲੋੜ ਆ ਦੇਸ਼ ਤੇ, ਉਦੋਂ ਤੁਹਾਨੂੰ ਪੰਜਾਬ ਯਾਦ ਆਉਂਦਾ। ਅੱਜ ਤੁਸੀਂ ਕਿਵੇਂ ਰੋਕਾਂ ਲਾਈਆਂ? ਇਹਦਾ ਮੈਸੇਜ ਕੀ ਆ ਜੀ? ਕਿਸਾਨ ਜੇ ਚਲੇ ਜਾਣਗੇ ਦਿੱਲੀ, ਪਹਿਲਾਂ ਵੀ ਤਾਂ ਬੈਠੇ ਹੀ ਰਹੇ, ਕੀ ਉਹਨਾਂ ਨੇ ਕਰਤਾ ਸੀ ਉਦੋਂ? ਅੱਜ ਤੁਸੀਂ ਇਸ ਤਰੀਕੇ ਨਾਲ ਟੋਹੇ, ਮਸ਼ੀਨਾਂ ਲੱਗੀਆਂ ਹੋਈਆਂ, ਫੌਜ ਲੱਗੀ ਆ, ਪੈਰਾਮਿਲਟਰੀ ਫੋਰਸਿਸ, ਮੈਂ ਆਇਆ ਕੱਲ ਲਿੰਕ ਕੇ BSF, CRP, rapid force, ਕਿਹੜੀ ਫੋਰਸ ਆ ਜਿਹੜੀ ਨਹੀਂ ਲੱਗੀ ਹੋਈ ਜੀ? ਤੇ ਇਸ ਤਰੀਕੇ ਨਾਲ ਕਿਲਾਬੰਦੀ ਕਰ ਰਹੇ ਆ ਜਿਵੇਂ ਪੁਰਾਣੇ ਮੁਗਲ ਰਾਜ ਵੇਲੇ ਇਹ ਕੰਮ ਦੇਖੀਦਾ ਸੀ। ਮੈਂ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਜਿੰਨਾ ਤੁਸੀਂ ਇਹ ਚੀਜ਼ਾਂ ਕਰੋਗੇ ਮੈਂ ਕਹਿੰਦਾ ਕਿਸਾਨ ਸੰਗਠਨ ਸਭ ਨੂੰ, ਯਾਰ ਕਿਸਾਨ ਤਾਂ ਸਭ ਦਾ ਏ, ਸਾਡਾ ਚਾਹੇ ਉਦੋਂ ਸਿਆਸੀ ਬੰਦਾ ਦਾ ਦਖਲ ਨਹੀਂ ਸੀ ਉਹਨਾਂ ਨੇ ਕਿਹਾ, ਪਰ ਅਸੀਂ ਇੱਕ ਸਾਲ ਲਗਾਤਾਰ ਜੰਤਰ ਮੰਤਰ ਐਮਪੀ ਬੈਠਾ ਰਿਹਾ ਮੈਂ ਇੱਕ ਸਾਲ। ਹੁਣ ਵੀ ਚਾਹੇ ਕੋਈ ਕਹੇ ਨਾ ਕੋਈ ਕਹੇ, ਪਰ ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰਜ, ਕਿਸੇ ਨੂੰ ਵੀ ਜੇ ਤੁਸੀਂ ਰੋਕਿਆ, ਅਸੀਂ ਉਦੋਂ ਪਿੱਛੇ ਨਹੀਂ ਹਟਾਂਗੇ। ਅਸੀਂ ਆਪ ਆਪਣੇ ਪਰਿਵਾਰਾਂ ਨਾਲ ਉੱਠ ਕੇ, ਪਾਰਟੀਆਂ ਤੋਂ ਉੱਤੋਂ ਉੱਠ ਕੇ, ਤੇ ਆਪਣੀ ਪਾਰਟੀਆਂ ਨੂੰ ਵੀ ਕਵਾਂਗੇ ਵੀ ਜੇ ਕਿਸਾਨ ਨੂੰ ਇਹ ਲੰਘਣ 'ਚ ਬੈਰੀਗੇਟ ਲਾਉਂਦੇ ਆ, ਕਿਸਾਨ ਦਾ ਝੰਡਾ ਲੈ ਕੇ, ਪਾਰਟੀ ਦਾ ਝੰਡਾ ਲੈ ਕੇ ਨਹੀਂ, ਕਿਸਾਨ ਦਾ ਝੰਡਾ ਲੈ ਕੇ ਉੱਥੇ ਸਾਰੇ ਪਹੁੰਚੋ। ਇਹ ਕੋਈ ਮਖੌਲ ਆ? ਇਹ ਕੋਈ ਤੁਸੀਂ ਸਮਝਦੇ ਕਿਉਂ ਆਪਣੇ ਆਪ ਨੂੰ ਵੀ ਕਿਸਾਨ ਯਾਰ ਇੱਕ ਰੋਟੀ ਦਿੰਦਾ, ਇੱਕ ਅਨਾਜ ਦਿੰਦਾ, ਤੇ ਤੁਸੀਂ ਉਹਦੇ ਮੂਹਰੇ ਬੈਰੀਕੇਡ, ਇਹ ਤਮਾਸ਼ਾ ਕੀ ਆ? ਤੁਸੀਂ ਅਲੱਗ ਕਰਕੇ ਰੱਖਤਾ ਸਾਨੂੰ 3 ਦਿਨ, ਤੁਸੀਂ ਇੰਟਰਨੈਟ ਬੰਦ ਕਰਤੇ ਅੱਜ ਦੇ ਹੀ, ਤੁਸੀਂ ਕੱਟਤਾ ਪੰਜਾਬ ਨੂੰ ਪਹਿਲਾਂ ਹੀ। ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਡੀ ਥੋੜੀ ਛੋਟਾ ਪਾਣਾ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਕਦੇ ਤੁਹਾਨੂੰ ਕੁਝ ਨਹੀਂ ਕਿਹਾ, ਅਸੀਂ ਕਦੇ ਤੁਹਾਡੇ ਹੱਕ ਦੀ ਉਹ ਗੱਲ ਕੀਤੀ ਹੈ, ਤੇ ਤੁਸੀਂ ਸਾਡੇ ਦੁਸ਼ਮਣ ਬਣ ਕੇ ਬੈਠੇ ਹੋ। ਅੱਜ ਮੈਂ ਤੁਹਾਨੂੰ ਦੱਸਾਂ, ਉਹ ਕਿਸਾਨ ਅੱਜ ਗੁਰੂ ਦਾ ਨਾਂ ਲੈਣ ਦਰਬਾਰ ਸਾਹਿਬ ਗਏ ਹੋਏ ਨੇ, ਮੈਨੂੰ ਪਤਾ ਬਹੁਤ ਸਾਡੇ ਸਾਥੀ ਗਏ ਨੇ ਦਰਬਾਰ ਸਾਹਿਬ ਮੱਥਾ ਟੇਕਣ ਵੀ ਅਸੀਂ ਪਿੱਛੇ ਨਹੀਂ ਹਟਣਾ, ਸਿਰ ਜਾਵੇ ਚਾਹੇ ਜਾਵੇ, ਪਿੱਛੇ ਨਹੀਂ ਹਟਣਾ। ਇੱਥੇ ਤੱਕ ਜਿਹੜਾ ਕਿਸਾਨ ਆ, ਨਾਲੇ ਇੱਕ ਗੱਲ ਮੈਨੂੰ ਸੁਣੋ, ਉਹ ਕਿਸਾਨ ਤਾਂ ਰੋਜ਼ ਰੋਜ਼ ਖੇਤ 'ਚ ਘੁਲਦਾ ਮਿੱਟੀ ਨਾਲ ਤੇ ਉਹ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਉੱਥੋਂ ਪੈਦਾ ਕਰਦਾ ਏ, ਤੇ ਤੁਸੀਂ ਸੜਕਾਂ ਤੇ ਕੀ ਕਰ ਲਓਗੇ? ਖੇਤ ਖੇਤ ਨਹੀਂ ਗੇ ਕਿਸਾਨ ਲਈ? ਥੋਤੋਂ ਕਿਸੇ ਤੋਂ ਨਹੀਂ ਤੁਰ ਹੋਣਾ। ਕਿਸਾਨ ਨੂੰ ਤਾਂ ਪਾਣੀ ਭਰ ਦੋ, ਕੁਛ ਭਰ ਲਓ, ਉਹਨੇ ਤਾਂ ਖੇਤ ਖੇਤ ਹੋ ਕੇ ਦਿੱਲੀ ਪਹੁੰਚ ਜਾਣਾ। ਤੁਸੀਂ ਆਹ ਬੰਨ ਜੇ ਲਾ ਕੇ ਕੀ ਕਰੋਗੇ? ਇਸ ਕਰਕੇ ਇਹ ਪੰਗੇ ਲੈਣੇ ਬੰਦ ਕਰੋ, ਸਿੱਧੇ ਹੋ ਕੇ। ਜਿਵੇਂ ਉਹਨਾਂ ਨਾਲ ਗੱਲ ਕੀਤੀ ਆ, ਤਿੰਨ ਮੰਤਰੀ ਆਏ ਆ, ਪਰ ਗੱਲਾਂ ਨਾਲ ਵੀ ਮੈਂ ਕਹਿਣਾ ਚਾਹੁੰਦਾ, ਗੱਲਾਂ ਨਾਲ ਇਹਨਾਂ ਨਾਲ ਬਿਲਕੁਲ ਟੇਬਲ ਟਾਕ ਤੇ ਉਦੋਂ ਜਾਓ ਜਦੋਂ ਇਹ ਕਹਿਣਗੇ ਵੀ ਤੁਹਾਡੀ ਆ ਗੱਲ ਮੰਨਦੇ ਹੋ, ਆਜੋ। ਬਿਲਕੁਲ ਇਹ ਬੇਵਕੂਫ ਬਣਾਉਂਦੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਤੱਕ ਇਹੀ ਪਿਊਸ਼ ਗੋਇਲ ਆ ਜਿਹੜਾ ਬਹਿੰਦਾ ਹੁੰਦਾ ਸੀ ਪਹਿਲਾਂ ਮੀਟਿੰਗਾਂ 'ਚ, ਇਹੀ ਮੰਤਰੀ ਸੀ। ਚਲੋ ਅੱਜ ਬਦਲ ਗਿਆ ਕ੍ਰਿਸ਼ੀ ਮੰਤਰੀ, ਪਰ ਉਹ ਦੁਬਾਰਾ ਤੋਂ ਤੁਸੀਂ ਪੁੱਛਣ ਲੱਗ ਗਏ ਵੀ ਕੀ ਆ ਜੀ, ਕਿਵੇਂ ਸਮਝੀਏ ਹੁਣ ਅਸੀਂ ਸਾਰਾ ਕੁਝ ਇਹ। ਪਰ ਗੱਲਾਂ ਗਲਤ ਨੇ। ਕਿਸਾਨਾਂ ਨੂੰ ਵੀ ਮੈਂ ਕੋਈ ਸਲਾਹ ਦੇਣ ਵਾਲਾ ਨਹੀਂਗਾ, ਪਰ ਜਿੰਨਾ ਚਿਰ ਇਹ ਕੋਈ ਅਨਾਉਂਸਮੈਂਟ ਨਹੀਂ ਕਰਦੇ, ਇਹਨਾਂ ਕੋਲ ਕੋਈ ਕਮੀ ਨਹੀਂ। ਇਸ ਵਾਰ ਵੀ ਹਜੇ ਵੀ 77,000 ਕਰੋੜ, 1 ਲੱਖ ਕਰੋੜ ਦੇ, 1 ਲੱਖ ਕਰੋੜ ਦੇ ਨੇੜੇ ਇੱਕ ਇਹਨਾਂ ਨੇ ਪੈਸਾ ਹੈ ਜਿਹੜਾ ਜਦੋਂ ਇੰਟਰਮ ਬਜਟ ਹੋਇਆ ਏ, ਉਹਦੇ ਵਿੱਚ ਇਹਨਾਂ ਨੇ ਪੈਸਾ ਅਲੱਗ ਰੱਖਿਆ ਏ। ਉਹ ਕਿਸ ਲਈ ਰੱਖਿਆ, ਇਹ ਰੱਬ ਜਾਣਦਾ ਜਾਂ ਇਹ ਜਾਣਦੇ ਆ, ਪਰ ਉਹ ਪੈਸਾ ਹੈ ਜਿਹੜਾ ਉਹ ਜ਼ਰੂਰ ਰੱਖਿਆ ਗਿਆ ਏ। ਇਹ ਜ਼ੋਰ ਦੇਣ ਦੀ ਲੋੜ ਆ, ਪ੍ਰੈਸ਼ਰ ਪਾਉਣ ਦੀ ਲੋੜ ਆ ਇਹਨਾਂ ਤੇ ਵੀ ਭਾਈ ਕਿਸਾਨ ਦੀ ਡਬਲ ਇਨਕਮ ਕਰੋ, ਐਮਐਸਪੀ ਦੋ, ਤੇ ਕਰਕੇ ਆਉਣਗੇ। ਜੇ ਤੁਸੀਂ ਪਹਿਲਾਂ ਮੀਟਿੰਗਾਂ ਕਰਦੇ ਰਹੋਗੇ, ਕਿਹੜੀ ਮੀਟਿੰਗ 'ਚ ਇਹਨਾਂ ਨੂੰ ਸਮਝਾਉਣਾ ਜੀ? ਹੁਣ ਕਿਹੜੀ ਗੱਲ ਜਿਹੜੀ ਨਹੀਂ ਪਤਾ, ਇੱਕ ਇੱਕ ਬੱਚੇ ਨੂੰ ਵੀ ਪਤਾ ਵੀ ਕੀ ਡਿਮਾਂਡ ਆ, ਤੇ ਦੁਬਾਰਾ ਦੁਬਾਰਾ ਮੀਟਿੰਗਾਂ ਕਰਨ ਨਾਲ ਮੈਂ ਕਹਿੰਦਾ ਕੋਈ ਫਾਇਦਾ ਨਹੀਂ।
ਉਦਣ ਮੀਟਿੰਗ ਰੱਖੋ ਜਿੱਦਣ ਇਹ ਤੁਹਾਡੇ ਲਈ ਹੱਲ ਲੈ ਕੇ ਆਉਂਦੇ ਆ, ਜਿੱਦਣ ਤੁਹਾਡਾ ਜਵਾਬ ਦਿੰਦੇ ਆ। ਉਹ ਕੀ ਰੋਜ਼ ਆਪਾਂ ਇਹਨਾਂ ਨੂੰ ਫੇਰ ਉਹ ਟਾਈਮ ਪਾਸ ਕਰਦੇ ਆ? ਤੇ ਪਰ ਜਿੰਨੇ ਬੈਰੀਗੇਟ ਲਾਇਆ, ਪਿੰਡ ਦੇ ਕੱਲਾ ਕੱਲਾ ਲੋਕ ਤਿਆਰ ਬੈਠਾ ਹੈ। ਜਿੰਨਾ ਤੁਸੀਂ ਇਹੋ ਜਿਹਾ ਚੜਾਉਂਗੇ, ਓਨਾ ਹੀ ਜਵਾਬ ਮੂੰਹ ਤੋੜ ਤੁਹਾਨੂੰ ਪੰਜਾਬੀ ਤੇ ਹਰਿਆਣੇ ਵਾਲਾ ਦਊਗਾ। ਹੋਰ ਸੁਣ ਲਓ, ਹਰਿਆਣੇ 'ਚ ਇਹ ਅਨਾਉਂਸ ਕਰਤਾ, ਗੱਡੀਆਂ ਅਨਾਉਂਸ ਕਰ ਰਹੀਆਂ ਵੀ ਜੇ ਹਰਿਆਣੇ ਦਾ ਕੋਈ ਸਾਥ ਦਊਗਾ ਉਹਦੀ ਜ਼ਮੀਨ ਕੁਰਕ ਕਰ ਦਾਂਗੇ। ਉਹਨਾਂ ਦੀਆਂ, ਕਿਉਂਕਿ ਲੀਡਰ ਨੇ ਜਿਹੜੇ ਜਾਂ ਵੱਡੇ ਉਹ ਚਲੇ ਗਏ, ਉਹਨਾਂ ਦੀਆਂ ਘਰੇ ਔਰਤਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਕਿਹਾ ਵੀ ਤੁਹਾਡੇ ਅਸੀਂ ਜ਼ਮੀਨ ਤੁਹਾਡੇ ਘਰਾਂ ਤੋਂ ਤੁਹਾਨੂੰ ਬਾਹਰ ਕੱਢ ਦਾਂਗੇ। ਇਹ ਖੱਟਰ ਆ, ਖੱਟਰ ਤਾਂ ਮੈਂ ਸਮਝਦਾ ਬਿਲਕੁਲ ਹੀ ਕਠਪੁਤਲੀ ਬਣਿਆ। ਉਹਨਾਂ ਨੇ ਕਿਹਾ ਜਾਂ ਨਹੀਂ, ਇਹ ਪਹਿਲਾਂ ਉਹਨਾਂ ਨੂੰ ਵੱਧ ਕਰ ਕਰ ਦਿਖਾਉਂਦਾ ਵੀ ਮੋਦੀ ਜੀ ਆਹ ਦੇਖੋ, ਇਹ ਕੋਈ ਇਜ਼ਰਾਈਲ ਤੇ ਗਾਜ਼ਾ ਦੀ ਲੜਾਈ ਚੱਲ ਰਹੀ ਹੈ? ਤੂੰ ਇਜ਼ਰਾਈਲ ਤੇ ਗਾਜ਼ਾ ਨਾਲੋਂ ਜ਼ਿਆਦਾ ਮਾਹੌਲ ਉਰੇ ਪੰਜਾਬ ਤੇ ਦੇਸ਼ ਦਾ ਜਿਹੜਾ ਇਹ ਉਦੋਂ ਤਣਾਅਪੂਰਨ ਮਾਹੌਲ ਆ ਇਸ ਵੇਲੇ। ਮੈਂ ਮੰਨ ਗਿਆ ਅਸੀਂ ਉਦੋਂ ਲੀਡਰਾਂ ਨੇ ਗਲਤੀ ਕਰ ਲਈ, ਨਹੀਂ ਲੋਕਾਂ ਨੇ ਨਹੀਂ ਕਦੇ ਸਾਡਾ ਸਾਥ ਛੱਡਣਾ ਸੀ। ਅਸੀਂ ਆਪਸ ਵਿੱਚ ਲੜੋ ਲੜੀ। ਅੱਜ ਮਹਿਸੂਸ ਹੁੰਦਾ ਨਾ ਵੀ ਪਿੰਡਾਂ ਵੇਲੇ, ਕਾਂਗਰਸ ਸਰਕਾਰ ਵੇਲੇ, ਕੈਪਟਨ ਵੇਲੇ ਕਿਹੜਾ ਪਿੰਡ ਸੀ ਜਿਹਨੂੰ 50 ਲੱਖ ਤੋਂ ਘੱਟ ਗ੍ਰਾਂਟ ਗਈ ਹੋਵੇ? ਅੱਜ ਵੀ ਪੈਸੇ ਆ ਜਿਹੜੇ ਪੰਚਾਇਤਾਂ ਕੋਲ ਪਏ ਨੇ। ਇਹ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ। ਅੱਜ ਉਹ ਨਾ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ, ਨਾ ਕਿਸੇ ਕਮੇਟੀ ਦੀ ਕਰਾ ਸਕੇ ਆ, ਨਾ ਉਹ ਜ਼ਿਲ੍ਹਾ ਪ੍ਰੀਸ਼ਦ ਦੀ, ਬਲਾਕ ਸੰਮਤੀ ਦੀ ਕਰਾ ਸਕਿਆ, ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕਿਆ। ਇਹਦਾ ਮਤਲਬ ਕੀ ਆ? ਕਰਦੇ ਆ ਮੇਲਾ ਮੇਲਾ, ਪੱਲੇ ਨਹੀਂ ਧੇਲਾ। ਇਹ ਤਾਂ ਉਹ ਲੋਕ ਨੇ। ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਡਿਊ, ਇੱਕ ਸਾਲ ਤੋਂ ਉੱਤੇ। ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲਓ, ਇਹਨਾਂ ਕੋਲ ਸਰਪੰਚੀ ਇਲੈਕਸ਼ਨ ਕਰਨ ਲਈ ਖੜਾ ਨਹੀਂ। ਇਹਨਾਂ ਦਾ ਤਾਂ ਬਸਤਾ ਨਹੀਂ ਫੜਨਾ ਕਿਸੇ ਨੇ, ਤੁਸੀਂ ਦੇਖ ਲਿਓ। ਜੇ ਬਸਤਾ ਵੀ ਫੜ ਲਿਆ ਮੈਨੂੰ ਕਹਿ ਦਿਓ, ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ, ਜਿਨ੍ਹਾਂ ਨੂੰ ਇਹ ਭਮੱਕੜ ਦੱਸਦੇ ਆ, ਜਿਨ੍ਹਾਂ ਨੂੰ ਇਹ ਕੁਛ ਕਦੇ ਕੁਛ ਦੱਸਦੇ ਆ, ਉਹਨਾਂ ਨੂੰ ਤਾਂ ਕੋਈ ਬੱਸ ਦੀ ਟਾਕੀ ਨਹੀਂ ਚੜ੍ਹਨ ਦਿੰਦਾ। ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ, ਇਹਨਾਂ ਦੇ ਐਮਐਲਏ ਨੂੰ ਕੋਈ ਦੇਹਲੀ ਨਹੀਂ ਚੜ੍ਹਨ ਦਿੰਦਾ। ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਆ? ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਤੇਰੇ ਦਾ ਕੀ ਨਾਮ ਆ, ਤੇਰੀ ਮੰਨਦਾ? ਪੁੱਛ ਲਿਓ ਵੀ ਤੇਰਾ ਐਸਡੀਐਮ ਕੌਣ ਆ, ਤੇਰੀ ਮੰਨਦਾ? ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾਤ ਹੋਏ ਪਏ ਆ। ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ, ਉਹ ਐਮਐਲਏ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ, ਡਾਕੇ ਮਾਰਦੇ ਆ, ਕਰਪਸ਼ਨ ਕਰਦੇ ਆ। ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ, ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ, ਉਹ ਦਿੱਲੀ ਵਾਲੇ ਨਹੀਂ ਕਰਦੇ। ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ। ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਉਰੇ? ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ, ਉਹ ਕੀ ਕਰਨ ਆਉਂਦਾ ਉਰੇ? ਇਹ ਤਾਂ ਕਹਿੰਦੇ ਸੀ ਜੀ ਦਿੱਲੀਓਂ ਚੱਲਦੀ ਆ ਬਾਕੀ ਪਾਰਟੀਆਂ ਨੂੰ, ਕਾਂਗਰਸ ਨੂੰ, ਦੂਜੇ ਨੂੰ। ਹੁਣ ਇਹ ਕੀ ਹੋ ਰਿਹਾ ਹੈ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਹੈ, ਆਟੇ ਦਾ ਪੈਕੇਟ ਵੀ ਵੰਡਣਾ, ਉਹ ਵੀ ਕੇਜਰੀਵਾਲ ਵੰਡਣ ਆਉਂਦਾ। ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ, ਉਹ ਪਗੜੀ ਦਾ ਕੀ ਹੋਇਆ? ਇਸ ਕਰਕੇ।